ম বেরামটা ম ন ਹਾਂ ਜੀ ਇਹ ਸਿਆਮ ਦੇ ਅਪ੍ਰੀਲ ਮਹੀਨੇ ਵਿੱਚ ਇਹ ਲੋਕ ਸੋਲੋਸ ਬੋਲਦੇ ਕਿ ਇਹ ਸਾਡੇ ਛੋਟੇ ਬੱਚੇ ਦਾ ਕੀ ਮਾਮਲਾ ਹੈਗਾ ਹਾਂ ਜੀ ਸਾਬ ਜੀ ਤੁਹਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ ਦਿਲਜਾਨ ਸਿੰਘ 8 ਸਾਲ ਦਾ ਬੱਚਾ ਹੈ son of ਰਣਜੀਤ ਸਿੰਘ ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਕ ਕੋਠੇ ਤੇ ਗੁੱਡੀਆਂ ਡਾ ਰਿਹਾ ਸੀ ਚਾਈਨਾ ਦੌਰ ਦੇ ਨਾਲ ਤੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ ਤੇ ਆਪਾਂ ਤੇ ਆਪਣੇ ਲੋ ਬਹੁਤ ਕੋਸ਼ਿਸ਼ ਕੀਤੀ ਸੀ ਪੀਆਰ ਵਗੈਰਾ ਐਡਰਨਲ ਸਾਰਾ ਕੁਝ ਦਿੱਤਾ ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ ਚਾ ਸਫਲ ਰਹਿ ਇਸ ਲਈ ਇਹੀਂ ਤੇ ਸਾਰਿਆਂ ਨੂੰ ਇਹੀ ਇਲਾਹ ਦਿੰਨੇ ਆ ਕਿ ਚਾਈਨਾ ਡੋਰ ਤੋਂ ਜਿੰਨਾ ਭੇਜ ਕੀਤਾ ਜਾਵੇ ਉਹਨਾ ਹੀ ਚੰਗਾ ਕਿਹਦਾ ਬੋਲ ਭਾਈ ਮੈਂ ਲక్ష్ਮੀਨ ਸਿੰਘ ਹਾਂ ਕੀ ਗੱਲ ਕਿਉਂ ਹੋਈ ਅਜਿਹੀ ਤੇ ਤਾਰਾ ਉਤੇ 2 ਰੁਪਈਆ ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਲਾ ਪੀਦਾ ਹੋ ਗਿਆ ਗਿੱਲੀ ਕੁਮਰੇ ਨੂੰ ਮਨਸ਼ੇਵ ਸਾਹਿਬ ਕੀ ਨਾਮ ਕੀ ਹੈ ਸ ਨਾਮ ਜਾਨੂ ਨੇ ਕਿੱਥੋਂ ਰਹਿਣ ਵਾਲੇ ਐ ਫਤ ਚੱਕਦੇ ਆ ਕੀ ਨਾਮ ਬੱਚਾ ਇਹ ਮੇਰਾ ਜਾਨੂ ਆ ਅੱਡਾ ਜੇ ਅੱਜ ਲਈ ਪੁੱਤ ਜੀ ਗੱਲ ਕੀ ਹੋਈ ਆਇਲੀਏ ਕੀ ਗੱਲ ਹੈ ਪਾਜੀ ਆਇਲੀ ਮੇਰਾ ਪੁੱਤ ਹੈ ਇਸ ਤੋਂ ਵੀ ਨਹੀਂ ਆਮਰਾ ਬੋਤ ਜਲੀਆ ਮਗਰੇ ਅਬ